ਕਣਕ ਦੇ ਮੌਜੂਦਾ ਸੀਜ਼ਨ ਦੌਰਾਨ ਕਿਸਾਨਾਂ ਵੱਲੋਂ ਜ਼ਿਲ੍ਹੇ ਦੀਆਂ ਮੰਡੀਆਂ ਦੇ ਵੇਚਣ ਲਈ ਲਿਆਂਦੀ ਜਾ ਰਹੀ ਆਪਣੀ ਫਸਲ ਦੀ ਸੁਚੱਜੀ, ਸੁਚਾਰੂ ਤੇ ਨਿਰਵਿਘਨ ਖਰੀਦ ਲਈ ਕੀਤੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਡਿਪਟੀ ਕਮਿਸ਼ਨਰ ਅ, ਡਾਕਟਰ ਪ੍ਰੀਤੀ ਯਾਦਵ ਨੇ ਹਦਾਇਤ ਕੀਤੀ ਕਿ ਖਰੀਦੀ ਜਿਣਸ ਦੀ ਕਿਸਾਨਾਂ ਨੂੰ ਅਦਾਇਗੀ ਨਾਲੋਂ ਨਾਲ ਯਕੀਨੀ ਬਣਾਈ ਜਾਵੇ। ਜ਼ਿਲ੍ਹਾ ਖੁਰਾਕ ਤੇ ਸਿਵਲ ਸਪਲਾਈ ਕੰਟਰੋਲ, ਜ਼ਿਲ੍ਹਾ ਮੰਡੀ ਅਫਸਰ ਸਮੇਤ ਸਾਰੀਆਂ ਖਰੀਦ ਏਜੰਸੀਆਂ ਦੇ ਜ਼ਿਲ੍ਹਾ ਮੈਨੇਜਰਾਂ ਨਾਲ ਮੀਟਿੰਗ 'ਚ ਪ੍ਰੀ ਅ, ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਨੇ ਹੁਣ ਤੱਕ ਹੋ ਹੋਈ ਖਰੀਦ, ਅਦਾਇਗੀ ਸਮੇਤ ਲਿਫਟਿੰਗ ਦਾ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਨੇ ਕਿਹਾ ਕਿ ਜ਼ਿਲ੍ਹੇ ਦੀਆਂ ਮੰਡੀਆਂ 'ਚ ਹੁਣ ਕਣਕ ਦੀ ਭਰਵੀਂ ਆਮਦ ਸ਼ੁਰੂ ਹੋ ਗਈ ਹੈ, ਇਸ ਲਈ ਸੰਬੰਧਿਤ ਖਰੀਦ ਏਜੰਸੀਆਂ ਆਪਣੀ ਪੂਰੀ ਸਮਰੱਥਾ ਨਾਲ ਕੰਮ ਕਰਨ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੇ ਜਿਵੇਂ ਕਿ ਸਾਰਿਆਂ ਨੂੰ ਪਤਾ ਹੈਗਾ, ਹੁਣ ਪ੍ਰੋਕਿਉਰਮੈਂਟ ਸੀਜ਼ਨ ਸ਼ੁਰੂ ਹੋ ਗਿਆ ਹੈਗਾ ਤੇ ਮੰਡੀਆਂ ਵਿੱਚ ਸਾਡੀ ਕੋਸ਼ਿਸ਼ ਹੈਗੀ ਕਿ ਸਾਰੇ ਪ੍ਰਬੰਧ ਕਿਸਾਨਾਂ ਵਾਸਤੇ ਮੁਕੰਮਲ ਹੋਣ। ਤੇ ਇਸ ਵਾਰੀ ਰੱਬ ਦੀ ਮਿਹਰ ਹੈਗੀ ਸਾਡੇ ਤੇ ਕਿ ਜੀ ਸਾਡਾ ਜਿਹੜਾ ਦਾਣਾ ਹੈਗਾ ਜਾਂ ਕਿਸੇ ਤਰੀਕੇ ਦਾ ਕੋਈ ਅ, ਇਹੋ ਜਿਹਾ ਦਾ ਲਾਸ ਰਿਪੋਰਟਡ ਨਹੀਂ ਹੈਗਾ। ਤਾਂ ਮੇਰੀ ਸਾਰੇ ਕਿਸਾਨਾਂ ਨੂੰ ਬੇਨਤੀ ਹੈਗੀ ਕਿ ਮੰਡੀਆਂ 'ਚ ਉਹ ਲੈ ਕੇ ਆਉਣ ਤੇ ਉੱਥੇ ਆਪਣਾ ਅ, ਸਾਰਾ ਕੁਝ ਪ੍ਰਬੰਧ, ਮੋਇਸਚਰ ਤੋਂ ਲੈ ਕੇ, ਬਾਰਦਾਨੇ ਤੋਂ ਲੈ ਕੇ, ਕ੍ਰੇਟਸ ਦਾ, ਸਟੋਰੇਜ ਦਾ, ਅਸੀਂ ਸਾਰਾ ਕੁਝ ਪਲਾਨ ਕੀਤਾ ਹੋਇਆ ਹੈਗਾ ਤੇ ਸਾਨੂੰ ਪੂਰੀ ਉਮੀਦ ਹੈਗੀ ਕਿ ਕਿਸੇ ਨੂੰ ਕਿਸੇ ਤਰੀਕੇ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਤੇ ਨਾਲ ਹੀ ਨਾਲ ਸੇਮ ਡੇ ਪੇਮੈਂਟ ਤੇ ਪਰਚੇਜ਼ ਦੀ ਸਾਡੀ ਪੂਰੀ ਕੋਸ਼ਿਸ਼ ਹੈਗੀ ਤੇ ਲਿਫਟਿੰਗ ਵਾਸਤੇ ਵੀ, ਆਲਦੋ ਬਹੱਤਰ ਆਵਰਸ ਦਾ ਨੋਰਮਸ ਹੁੰਦਾ ਹੈਗਾ, ਬਟ ਸਾਡੀ ਕੋਸ਼ਿਸ਼ ਰਹੂਗੀ ਕਿ ਉਹਨੂੰ ਵੀ ਅਸੀਂ ਇਮੀਡੀਏਟਲੀ ਲਿਫਟਿੰਗ ਵਾਸਤੇ ਵੱਲ ਤੋਰੀਏ। ਤੇ ਇਹਦੇ ਨਾਲ ਹੀ ਨਾਲ ਅ, ਮੇਰੀ ਬੇਨਤੀ ਹੈਗੀ ਸਭ ਨੂੰ ਕਿ ਜੀ ਆਪਾਂ ਮੰਡੀਆਂ ਵਿੱਚ ਜਦੋਂ ਵੀ ਆਉਂਦੇ ਆ, ਉਹਨਾਂ ਦੇ ਜੋ ਨੋਰਮਸ ਹੈਗੇ ਉਹਦੇ ਮੁਤਾਬਿਕ ਆਪਣੀ ਪਰਚੇਸ ਕਰਾ ਕੇ ਉੱਥੋਂ ਆਪਾਂ ਫ੍ਰੀ ਵੀ ਹੋਈਏ ਤੇ ਪੇਮੈਂਟ ਵੀ ਨਾਲ ਦੀ ਨਾਲ ਲੈ ਕੇ ਜਾਈਏ। ਤਾਂ ਜਿਹੜਾ ਜਿਹੜੇ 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 ਜੇ ਫਾਰਮ ਹੈਗੇ ਜਾਂ ਪੇਮੈਂਟ ਵਾਸਤੇ ਮੋਬਾਈਲ ਨੰਬਰ ਵਗੈਰਾ ਅਪਡੇਟ ਕਰਨੇ ਹੈਗੇ, ਉੱਥੇ ਸਾਡਾ ਸਟਾਫ ਮੌਜੂਦ ਹੈਗਾ, ਤੁਸੀਂ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਜੇਕਰ ਕੋਈ ਵੀ ਇਸ਼ੂ ਤੁਹਾਨੂੰ ਲੱਗਦਾ ਹੈਗਾ ਤਾਂ ਐਸਡੀਐਮਸ ਤੇ ਸਾਡੇ ਸੈਕਟਰ ਆਫੀਸਰ ਵੀ ਮੰਡੀ ਵਾਈਜ਼ ਮੌਜੂਦ ਹਨ ਤੇ ਤੁਸੀਂ ਉਹਨਾਂ ਨੂੰ ਵੀ ਆਪਣੀ ਸਮੱਸਿਆ ਦੱਸ ਸਕਦੇ ਹੋ। ਤੇ ਸਾਰੇ ਹੀ ਅਫਸਰਾਂ ਨੂੰ ਹਦਾਇਤ ਕੀਤੀ ਹੋਈ ਹੈ ਕਿ ਰੈਗੂਲਰਲੀ ਉਹ ਮੰਡੀ ਦਾ ਦੌਰਾ ਕਰ ਰਹੇ ਹਨ ਤੇ ਜਿੱਥੇ ਕੋਈ ਦਿੱਕਤ ਆਉਂਦੀ ਹੈ ਤਾਂ ਇਮੀਡੀਏਟ ਉਹਦਾ ਅਸੀਂ ਨਿਪਟਾਰਾ ਵੀ ਕਰ ਰਹੇ ਹਾਂ। ਧੰਨਵਾਦ।